ਜਿਹੜਾ ਐਕਸੀਡੈਂਟ ਹੋਇਆ ਹੈ ਅੱਜ ਲੰਗਿਆਣਾ ਰੋਡ ਤੇ, ਕੀ ਗੱਲ ਹੋਈ ਸੀ ਇੱਥੇ?
ਇਹ ਬਾਈ ਜੀ ਆਪਣੇ ਪਿੰਡ ਦਾ ਮੁੰਡਾ ਸੀ ਜੈਮਨ ਵਾਲੇ ਦਾ, ਤੇ ਇਹ ਆਇਆ ਸੀ ਆਪਣੇ ਆਪਦੀ ਭੈਣ ਦੀ ਵਿਆਹੀ ਨੱਥੂ ਵਾਲੀ।
ਜੀ।
ਨੱਥੂ ਵਾਲੇ ਆਦੀ ਭੈਣ ਕੋਲ ਚੱਲੇ, ਬੱਚਿਆਂ ਨੇ ਦਵਾਈ ਦਵਾ ਕੇ ਲਿਆਏ ਸੀ ਪਹਿਲਾਂ ਮੋਗਿਓਂ, ਤੇ ਉਹ ਭੈਣ ਕੋਲ ਚੱਲੇ ਸੀ। ਇਹ ਵੀ ਮੁੰਡਾ ਗੱਡੀ ਵਾਲਾ ਬਾਘੇ ਪਾਉਣ ਆ ਰਿਹਾ ਸੀ।
ਜੀ।
ਇਹਦੀ ਪੀਤੀ ਸੀ ਦਾਰੂ ਨਾਲ ਡੱਕਿਆ ਸੀਗਾ।
ਦਾਰੂ ਨਾਲ ਲੱਤ ਦਾਰੂ ਉਹਦੀ ਗੱਡੀ 'ਚ ਵੀ ਸੀਗੀ।
ਵਿੱਚ ਦੋ ਪੇਟੀਆਂ ਦਾਰੂ ਦੀਆਂ ਪਈਆਂ ਸੀਗੀਆਂ ਬੀਅਰ ਦੀਆਂ। ਉਹ ਸਾਰਾ ਪਹਿਲੇ ਮੀਡੀਆ 'ਚ ਐਡ ਹੋ ਗਿਆ। ਇਹਨੇ ਵੇਖਿਆ ਨਹੀਂ, ਸਾਰਾ ਉੱਤੇ ਚੜਾਤਾ ਮੋਟਰਸਾਈਕਲ। ਦੋ ਤਾਂ ਬੱਚੇ ਸੀ, ਇੱਕ ਦੋ ਕੁ ਮਹੀਨੇ ਦਾ ਸੀਗਾ ਤੇ ਇੱਕ ਸੀਗਾ ਆਪਣਾ ਤਿੰਨਾਂ ਸਾਲਾਂ ਦਾ।
ਜੀ।
ਇੱਕ ਆਪਣਾ ਵਹੁਟੀ ਸੀਗੀ ਤੇ ਇੱਕ ਮੁੰਡਾ ਸੀਗਾ।
ਥਾਂ ਤੇ ਮਰ
ਥਾਂ ਤੇ ਮੁੰਡਾ ਵੀ ਇਕੱਲਾ ਹੀ ਸੀ ਮਾਪਿਆਂ ਦਾ। ਆ ਆ ਗੱਲ ਹੋਈ ਸਰੀ।
ਤੇ ਕੀ ਪੁਲਿਸ ਕਾਰਵਾਈ ਕਰਦੀ ਹੈ ਹੁਣ?
ਪੁਲਿਸ
ਕਰ ਗਏ ਜੀ ਉੱਥੇ ਚੌਂਕੀ 'ਚ ਪਰਚਾ ਕੱਟੀ ਜਾਂਦੇ, ਜੋ ਵੀ ਮ- ਮੁੰਡੇ ਦਾ ਪਿਓ ਆ ਗਿਆ ਚਾਚਾ ਜੀ, ਤੇ ਉਹ ਜੋ ਵੀ ਕਰਦੇ ਆ ਉਹ ਕਰੀ ਜਾਂਦੇ ਆ ਜੀ, ਉਦੋਂ ਗਾਂਹ ਪਤਾ ਲੱਗੂ ਜੀ।
ਸਾਡੀ ਕਾਰਵਾਈ ਕੋਈ
ਕਿੰਨੇ ਵਜੇ ਦਾ ਹੋਇਆ ਬਾਈ ਐਕਸੀਡੈਂਟ?
ਇੱਕ ਵਜੇ ਤੱਕ ਹੋਇਆ ਜੀ।
ਇੱਕ ਵਜੇ ਦਾ।
ਹਾਂਜੀ ਹਾਂਜੀ।
ਤੇ ਹਜੇ ਹੁਣ ਤੱਕ ਹੁਣ ਹੋਣਾ ਹੀ ਹੈ ਪੁਲਿਸ?
ਹਾਂਜੀ ਹਾਂਜੀ। ਨਹੀਂ, ਪੁਲਿਸ ਹੈ ਜੀ ਚਾਰ ਤਿੰਨ ਸਾਢੇ ਤਿੰਨ ਵਜੇ,
ਪੁਲਿਸ ਤਾਂ ਆ ਗਈ
ਤਿੰਨ ਵਜੇ ਆਈ ਆ।
ਤਿੰਨ ਕੁ ਵਜੇ ਜੀ।
ਇਹ ਇਧਰੋਂ ਆ ਰਹੇ ਸੀ ਬਾਘੇ ਪੁਰਾਣੇ ਤੋਂ?
ਬਾਗੇ ਨਾਲ ਮੁੰਡਾ ਆ ਰਿਹਾ ਸੀਗਾ, ਉਹ ਵੀ ਬਾਗੇ ਆਪਣਾ ਜਿਹੜੇ ਪਿੰਡ ਦਾ ਮੁੰਡਾ ਸੀਗਾ, ਉਹ ਵੀ ਆਪਣਾ ਪਿੰਡੋਂ ਹੀ ਆ ਰਿਹਾ ਸੀ ਜੈਮਲ ਨਾਲੋਂ, ਇਹਦੇ ਨੱਥੂ ਵਾਲੇ ਜਾ ਰਹੇ ਸੀਗੇ।
ਤੇ ਪੁਲਿਸ ਵੱਲੋਂ ਕੀ ਭਰੋਸਾ ਦਵਾਇਆ ਜਾ ਰਿਹਾ ਤੁਹਾਨੂੰ?
ਉਹ ਕਹਿੰਦੇ ਜੋ ਉਹਨਾਂ ਨੇ ਇਹ ਗੱਲ ਵੀ ਜੋ ਬਣਦੀ ਕਾਰਵਾਈ ਜ਼ਰੂਰ ਕਰਾਂਗੇ, ਠੀਕ ਹੈ ਜੀ, ਪਰ ਹਜੇ ਕੋਈ ਭਰੋਸਾ ਨਹੀਂ ਹਜੇ ਤੱਕ।
ਸਾਨੂੰ ਕੋਈ ਭਰੋਸਾ ਨਹੀਂ।
ਸਾਨੂੰ ਇਹ ਕੋਈ ਮਿਲਿਆ ਹੀ ਨਹੀਂ।
ਜਿੰਨਾ ਚਿਰ ਕੋਈ ਹਜੇ ਪਰਚਾ ਕੱਟਿਆ ਨਹੀਂ, ਤਿਆਰ ਨਹੀਂ ਮੁੰਡੇ ਦਾ ਪਿਓ ਨਹੀਂ ਵੀ ਕੀ ਪਰਚਾ ਕੱਟਣਾ ਕਾਹਦਾ ਜੀ?
ਸੁਰਾਗ ਹੀ ਨਹੀਂ ਮਿਲਿਆ ਸਾਨੂੰ, ਸਾਨੂੰ ਕੋਈ ਫੈਸਲਾ ਕੋਈ ਮਿਲੂਗਾ ਸਾਡੇ।
ਠੀਕ।
ਨਾਲੇ ਗਰੀਬਾਂ ਦਾ ਕਾਹਦਾ ਹੁੰਦਾ ਜੀ? ਗਰੀਬਾਂ ਦਾ ਕੋਈ ਇਨਸਾਫ ਨਹੀਂ ਹੁੰਦਾ ਸੀ।
ਬਰੀਜ਼ਾ ਗੱਡੀ ਸੀਗੀ ਜਿਹੜੀ ਬਾਘੇ ਪੁਰਾਣੇ ਸਾਈਡ ਤੋਂ ਆ ਰਹੀ ਸੀ। ਉਧਰਲੀ ਸਾਈਡ ਤੋਂ ਹੀ ਜਿਹੜਾ ਮੋਟਰਸਾਈਕਲ ਵਾਲੇ ਆ ਰਹੇ ਸੀਗੇ, ਜਿਹਦੇ ਉੱਪਰ ਪਰਿਵਾਰ ਦੇ ਚਾਰ ਜੀ ਸੀ, ਉਹਦੀ ਵਾਈਫ ਸੀ, ਦੋ ਬੱਚੇ ਸੀ ਛੋਟੇ ਛੋਟੇ। ਤੇ ਪਿੱਛੋਂ ਜਿਹੜਾ ਉਹਨੇ ਹਿੱਟ ਕੀਤਾ ਗੱਡੀ ਨੇ ਤੇ ਉਸ ਤੋਂ ਬਾਅਦ ਉਹ ਖਜ਼ਾਨਾ 'ਚ ਚਲੀ ਗਈ ਤੇ ਮੌਕੇ ਤੇ ਹੀ ਜਿਹੜਾ ਤਿੰਨ ਜਿਹੜੇ ਸੀਗੇ ਮੌਕੇ ਤੇ ਡੈਥ ਹੋ ਗਈ ਤੇ ਇੱਕ ਬੱਚੇ ਦੀ ਜਿਹੜੀ ਹਸਪੀਟਲ ਦੇ ਵਿੱਚ ਜਾ ਕੇ ਡੈਥ ਹੋ ਗਈ। ਅਸੀਂ ਅੰਡਰ ਸੈਕਸ਼ਨ ਤਿੰਨ ਸੌ ਚਾਰ ਜਿਹੜੀ ਪੁਰਾਣੀ ਸੈਕਸ਼ਨ ਇੱਕ ਸੌ ਪੰਜ ਦੇ ਵਿੱਚ ਅਸੀਂ ਪਰਚਾ ਦਰਜ ਕਰ ਰਹੇ ਹਾਂ। ਜਿਹੜਾ ਦੋਸ਼ੀ ਹੈਗਾ ਉਹਦੇ ਵੀ ਕੁਝ ਮਾੜੇ ਮੋਟੇ ਮਾਮੂਲੀ ਹੈਗੀਆਂ, ਉਸ ਕਰਕੇ ਉਹਦਾ ਅਸੀਂ ਮੁਲਾਜ਼ਾ ਕਰਾ ਕੇ ਸਿਵਲ ਹਸਪੀਟਲ ਐਡਮਿਟ ਹੋਇਆ ਉੱਥੇ ਮੌਕੇ, ਉਸ ਤੋਂ ਬਾਅਦ ਉਹਦੀ ਅਰੈਸਟ ਜਿਹੜੀ ਅਸੀਂ ਪਾ ਦਾਂਗੇ।
ਅ, ਗੱਡੀ ਦੇ ਵਿੱਚੋਂ ਕੁਝ ਬਰਾਮਦ ਵੀ ਹੋਏ ਜੀ? ਕਿਹਾ ਜਾ ਰਿਹਾ ਕਿ ਸ਼ਰਾਬ ਦੀਆਂ ਬੋਤਲਾਂ ਸੀਗੀਆਂ ਜਾਂ ਚਾਲਕ ਹੈ ਜਿਹੜਾ ਉਹ ਵੀ ਸ਼ਰਾਬ ਪੀਤੀ ਹੋਈ ਸੀ।
ਹਾਂ, ਗੱਡੀ ਦੇ ਵਿੱਚੋਂ ਜਿਹੜੀਆਂ ਕੋਈ ਬੀਅਰ ਦੀਆਂ ਕੋਈ ਟੁੱਟੀਆਂ ਭੱਜੀਆਂ ਬੋਤਲਾਂ ਤੇ ਦੋ ਤਿੰਨ ਬੋਤਲਾਂ ਜਿਹੜੀਆਂ ਸਾਬਤੀਆਂ ਜਿਹੜੀਆਂ ਬਰਾਮਦ ਹੋਈਆਂ ਸਾਨੂੰ, ਤੇ ਅਸੀਂ ਜਿਹੜੀ ਉਹ ਹੈਗੀ ਸਾਰੀ ਕਾਰਵਾਈ ਅਮਲ ਚ ਲਿਆ ਰਹੇ ਹਾਂ, ਉਹਦਾ ਮੁਲਾਜ਼ਾ ਕਰਾ ਰਹੇ ਹਾਂ।
ਤੇ ਕਿੱਥੋਂ ਦਾ ਰਹਿਣ ਵਾਲਾ ਜਿਹੜਾ ਕਾਰ ਚਾਲਕ ਹੈ ਔਰ ਅ, ਕਿਸ ਤਰ੍ਹਾਂ ਦੇ ਹਾਲਾਤ ਹੈ?
ਕਾਰ ਚਾਲਕ ਇੱਥੋਂ ਨੱਥੋ ਕਹਿੰਦਾ ਰਹਿਣ ਵਾਲਾ ਹੈ ਤੇ ਇਹ ਜਿਹੜੇ ਜੈਮਲ ਵਾਲੇ ਦੇ ਜਿਹੜੇ ਜਿਹਨੇ ਦੀ ਡੈਥ ਹੋਈ ਹੈ ਉਹ ਜੈਮਲ ਵਾਲੇ ਦੇ।
ਅ, ਪਰਿਵਾਰ ਦੀ ਕੀ ਮੰਗ ਹੈ ਸਰ? ਪਰਿਵਾਰ ਅ, ਧਰਨਾ ਲਗਾ ਕੇ ਬੈਠਾ ਹੈ, ਲਾਸ਼ਾਂ ਵੀ ਰੱਖੀਆਂ ਹੋਈਆਂ।
ਪਰਿਵਾਰ ਦੀ ਤਾਂ ਮੰਗ ਕਾਰਵਾਈ ਦੀ ਹੈ, ਕਹਿੰਦੇ ਸਾਡੀ ਜਿਹੜੀ ਜੋ ਸਹੀ ਕਾਰਵਾਈ ਕੀਤੀ ਜਾਵੇ। ਸੋ ਅਸੀਂ ਉਹ ਜਿਹੜੀ ਜੋ ਮੁਨਾਸਬ ਕਾਰਵਾਈ ਬਣਦੀ ਹੈ, ਜੋ ਜਾਇਜ਼ ਕਾਰਵਾਈ ਬਣਦੀ ਹੈ, ਅਸੀਂ ਬਿਲਕੁਲ ਅਸੀਂ ਕਰ ਰਹੇ ਹਾਂ, ਪਰਚਾ ਦਰਜ ਕਰ ਰਹੇ ਹਾਂ, ਉਸ ਤੋਂ ਬਾਅਦ ਦੋਸ਼ੀ ਦੀ ਅਰੈਸਟ ਪਾਵਾਂਗੇ।
ਹਿਰਾਸਤ 'ਚ ਹੈ ਦੋਸ਼ੀ ਜਿਹੜਾ?
ਹਾਂਜੀ ਹਾਂਜੀ, ਬਿਲਕੁਲ ਸਾਡੀ ਹਿਰਾਸਤ ਹੈ।
ਬਿਲਕੁਲ, ਜਿਹੜਾ ਕਾਰ ਚਾਲਕ।
ਨਾਲ।
ਬੀਬੀ ਬਹਿ ਜਾ, ਕੋਲੇ ਬਹਿ ਜਾ, ਮੱਤੀ ਬੈਠੀ ਹਾਂ। ਵੇਖਾ।